ਕੁਝ ਬਾਡੀਜ਼ ਦੀ ਜਿਹੜੀ ਹੈਗੀ ਹੈ ਉਹ ਅਨਇੰਟੈਂਸ਼ਨਲੀ ਅਦਲਾ ਬਦਲੀ ਕਰਕੇ ਤੇ ਇੱਕ ਸੰਸਕਾਰ ਜਿਹੜਾ ਹੈ ਉਹ ਕੰਡਕਟ ਕਰਾ ਦਿੱਤਾ ਗਿਆ ਪਰਿਵਾਰ ਵੱਲੋਂ। ਇਨਫੋਰਮੇਸ਼ਨ ਦੇ ਇਤਲਾਹ ਤੋਂ ਬਾਅਦ ਇਮੀਡੀਏਟਲੀ ਐਕਸ਼ਨ 'ਚ ਆਉਂਦੇ ਹੋਏ ਮੈਂ ਤੇ ਮੇਰੀ ਟੀਮ ਅਸੀਂ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਇੱਥੇ ਇਨੀਸ਼ੀਅਲੀ ਸਾਰੇ ਜਿਹੜੇ ਫੈਕਟਸ ਹੈਗੇ ਨੇ ਉਹਨਾਂ ਨੂੰ ਔਨ ਰਿਕਾਰਡ ਲਿਆ ਕੇ ਤੇ ਉਹਨਾਂ ਨੂੰ ਇਨਕੁਆਇਰ ਕੀਤਾ ਜਾ ਰਿਹਾ।
ਸਰ, ਉਹਨਾਂ ਦੀ ਜਿਹੜੀ ਜਿਨ੍ਹਾਂ ਨੇ ਸੰਸਕਾਰ ਕੀਤਾ, ਉਹਨਾਂ ਦੀ ਡੈੱਡ ਬੋਡੀ ਵੀ ਫੀਮੇਲ ਹੀ ਸੀ?
ਉਹਨਾਂ ਦੀ ਇੱਥੇ ਪਈ ਹੈ।
ਫੀਮੇਲ ਹੀ ਸੀ ਉਹਨਾਂ ਦੀ ਵੀ?
ਹਾਂਜੀ, ਬੋਥ ਡੈੱਡ ਬੋਡੀਜ਼ ਜਿਹੜਾ ਸਾਡੇ ਇਨੀਸ਼ੀਅਲੀ ਆਇਆ ਹੈ, both of the dead bodies were female.
Sir, ਇੱਥੇ ਹੀ ਪਈ ਹੈ ਉਹ?
ਹਾਂਜੀ, ਜੋ ਦੱਸਿਆ ਜਾ ਰਿਹਾ ਹਜੇ ਇਨੀਸ਼ੀਅਲੀ ਉਹ ਇੱਥੇ ਹੀ ਹੈਗੀ ਹੈ। ਇਹ ਮਾਮਲਾ ਬੇਸਿਕਲੀ ਇਸ ਤਰ੍ਹਾਂ ਹੈ ਜੀ, ਸਾਨੂੰ ਸਵੇਰੇ ਇੱਕ ਇਤਲਾਹ ਮਿਲੀ ਸੀ ਸੋਰਸਸ ਤੋਂ ਕਿ ਇੱਥੇ ਹਸਪੀਟਲ ਦੇ ਵਿੱਚ ਕਿਸੇ ਕਾਰਨਾਂ ਕਰਕੇ, ਜਿਹੜੇ ਕਿ ਕਾਰਨ ਹਜੇ ਵਾਚੇ ਜਾ ਰਹੇ ਨੇ, ਕੁਝ ਬਾਡੀਜ਼ ਦੀ ਜਿਹੜੀ ਹੈਗੀ ਹੈ ਉਹ ਅਨਇੰਟੈਂਸ਼ਨਲੀ ਅਦਲਾ ਬਦਲੀ ਕਰਕੇ ਤੇ ਇੱਕ ਸੰਸਕਾਰ ਜਿਹੜਾ ਹੈ ਉਹ ਕੰਡਕਟ ਕਰਾ ਦਿੱਤਾ ਗਿਆ ਪਰਿਵਾਰ ਵੱਲੋਂ, ਜਿਹੜਾ ਕਿ ਉਹਨਾਂ ਦਾ ਪਰਿਵਾਰਕ ਮੈਂਬਰ ਨਹੀਂ ਸੀ। ਤੇ ਉਸ ਇਨਫੋਰਮੇਸ਼ਨ ਦੇ ਇਤਲਾਹ ਤੋਂ ਬਾਅਦ ਇਮੀਡੀਏਟਲੀ ਐਕਸ਼ਨ 'ਚ ਆਉਂਦੇ ਹੋਏ ਮੈਂ ਤੇ ਮੇਰੀ ਟੀਮ ਅਸੀਂ ਮੌਕੇ ਤੇ ਪਹੁੰਚੇ ਤੇ ਪਹੁੰਚ ਕੇ ਇੱਥੇ ਇਨੀਸ਼ੀਅਲੀ ਸਾਰੇ ਜਿਹੜੇ ਫੈਕਟਸ ਹੈਗੇ ਨੇ ਉਹਨਾਂ ਨੂੰ ਔਨ ਰਿਕਾਰਡ ਲਿਆ ਕੇ ਤੇ ਉਹਨਾਂ ਨੂੰ ਇਨਕੁਆਇਰ ਕੀਤਾ ਜਾ ਰਿਹਾ ਜੀ। ਤੇ ਜੋ ਵੀ ਇਹਦੇ ਵਿੱਚ ਅੱਗੇ ਤੱਥ ਸਾਹਮਣੇ ਆਉਣਗੇ ਤੇ ਜਿਹਦੀ ਵੀ ਕੋਈ ਅਕਾਊਂਟੇਬਿਲਟੀ ਜਿਹੜੀ ਇੱਕ ਹੋਣੀ ਚਾਹੀਦੀ ਹੈ ਸਾਡੇ ਸਮਾਜ ਦੇ ਵਿੱਚ, ਜਿਹੜੀ ਕਿ ਨਹੀਂ ਪ੍ਰੋਸੀਜਰ ਫੋਲੋ ਕੰਪਲਾਈ ਕੀਤਾ ਗਿਆ, ਉਹ ਅਕਾਊਂਟੇਬਿਲਟੀ ਨੂੰ ਵਾਚਦੇ ਹੋਏ ਤੇ ਜੋ ਬਣਦੀ ਕਾਰਵਾਈ ਅਮਲ 'ਚ ਲਿਆਂਦੀ।
ਸਰ,
ਸਰ, ਕਿਹੜਾ ਹਸਪੀਟਲ ਕਿਹੜਾ ਹੈ ਤੇ ਕਿਹੜੀ ਜਗ੍ਹਾ ਤੇ?
ਇਹ ਜੀ Orison ਹਸਪੀਟਲ ਹੈ।
ਸਰ, ਜਿਹੜੇ ਪਰਿਵਾਰ ਨੂੰ ਡੈਡ ਬੋਡੀ ਦਿੱਤੀ ਗਈ ਸੀ, ਉਹ ਪਰਿਵਾਰ ਕਿੱਥੇ ਦਾ ਰਹਿਣ ਵਾਲਾ ਵਾ?
ਇਹ ਜੀ ਪਰਿਵਾਰ ਜਿਹੜਾ ਦੱਸਿਆ ਜਾ ਰਿਹਾ ਇਹ ਲੋਕਲ ਲੁਧਿਆਣੇ ਦੇ ਰਹਿਣ ਵਾਲੇ ਆ ਤੇ ਕਿਉਂਕਿ ਉਹ ਆਪ ਵੀ ਦੋਨੇ ਹੀ ਪਰਿਵਾਰ ਸਦਮੇ 'ਚ ਨੇ। ਕਾਰਨ ਇਹ ਹੈ ਕਿ ਉਹਨਾਂ ਦੇ ਦੋਨੇ ਪਰਿਵਾਰਾਂ ਦੇ ਜੀ ਜਿਹੜੇ ਨੇ ਉਹ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ।
ਸਰ, ਉਹਨਾਂ ਨੇ ਵੀ ਦੇਖਿਆ ਨਹੀਂ ਡੈਡ ਬੋਡੀ ਦਾ ਫੇਸ, ਸੰਸਕਾਰ ਉਸ ਤਰੀਕੇ ਨਾਲ ਹੀ ਕਰਤਾ ਉਹਨਾਂ ਨੇ ਵੀ?
ਇਸ ਤਰ੍ਹਾਂ ਹੈ ਜੀ, ਜਿਹੜੇ ਵੀ ਫੈਕਟਸ, ਉਹਨਾਂ ਦੇ ਕੀ ਹਾਲਾਤ ਨੇ, ਉਹਨਾਂ ਦੇ ਕੀ ਪਰਸਨਲ ਜਿਹੜੇ ਕੋਈ ਉਹਦੇ ਵਿੱਚ ਸਿਚੁਏਸ਼ਨਸ ਰਹੀਆਂ ਹੋਣਗੀਆਂ, ਉਸ ਚੀਜ਼ ਨੂੰ ਵੀ ਵਾਚਿਆ ਜਾਏਗਾ। Because ਇਹ ਤੁਹਾਡਾ ਸਵਾਲ ਕਰਨਾ ਬਿਲਕੁਲ ਵਾਜਬ ਹੈ ਕਿ ਜਦੋਂ ਆਪਾਂ ਕੋਈ ਵੀ ਡੈੱਡ ਬੋਡੀ ਹੈ ਤੇ ਚਲੋ ਡੈੱਡ ਬੋਡੀ, ਆਪਾਂ ਵੈਸੇ ਵੀ ਕੋਈ ਵੀ ਕਮੋਡਿਟੀ ਤੇ ਬਾਜ਼ਾਰ ਤੋਂ ਵੀ ਲੈਣ ਜਾਂਦੇ ਹਾਂ ਤੇ ਉਸ ਚੀਜ਼ ਦੀ ਆਇਡੈਂਟੀਟੀ ਪਹਿਲਾਂ ਵੈਰੀਫਾਈ ਕੀਤੀ ਜਾਂਦੀ ਹੈ ਕਿ ਕਿਆ ਹੈ ਕਿਆ ਨਹੀਂ ਹੈ।
ਸਰ, ਉਹਨਾਂ ਦੀ ਜਿਹੜੀ ਜਿਨ੍ਹਾਂ ਨੇ ਸੰਸਕਾਰ ਕੀਤਾ, ਉਹਨਾਂ ਦੀ ਡੈੱਡ ਬੋਡੀ ਵੀ ਫੀਮੇਲ ਹੀ ਸੀ?
ਉਹਨਾਂ ਦੀ ਇੱਥੇ ਪਈ ਹੈ।
ਫੀਮੇਲ ਹੀ ਸੀ ਉਹਨਾਂ ਦੀ ਵੀ?
ਹਾਂਜੀ, ਬੋਥ ਡੈੱਡ ਬੋਡੀਜ਼ ਜਿਹੜਾ ਸਾਡੇ ਇਨੀਸ਼ੀਅਲੀ ਆਇਆ ਹੈ, both of the dead bodies were female.
Sir, ਇੱਥੇ ਹੀ ਪਈ ਹੈ ਉਹ?
ਹਾਂਜੀ, ਜੋ ਦੱਸਿਆ ਜਾ ਰਿਹਾ ਹਜੇ ਇਨੀਸ਼ੀਅਲੀ ਉਹ ਇੱਥੇ ਹੀ ਹੈਗੀ ਹੈ ਤੇ ਬਾਕੀ ਜੋ ਵੀ ਤੱਥ ਆਣਗੇ ਸਾਹਮਣੇ ਤੁਹਾਨੂੰ ਅਸੀਂ ਅਪਰਾਈਜ਼ ਕਰਾਂਗੇ।
ਤੇ ਸਰ, ਕਦੋਂ ਉਹ ਡੈੱਡ ਬੋਡੀ ਇੱਥੋਂ ਲੈ ਕੇ ਗਏ ਸੀਗੇ? ਕੱਲ ਲੈ ਕੇ ਗਏ ਸੀ ਜਾਂ ਇੱਕ ਦਿਨ ਪਹਿਲਾਂ ਲੈ ਕੇ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ, ਇਹ ਤਕਰੀਬਨ 19 ਤਰੀਕ ਨੂੰ ਜੋ ਦੱਸਿਆ ਜਾ ਰਿਹਾ ਕਿ ਉਹ ਐਡਮਿਟ ਹੋਏ ਸੀਗੇ। ਬਾਕੀ it is too very initial stage.
ਨਹੀਂ ਨਹੀਂ ਸਰ, ਜਿਨ੍ਹਾਂ ਨੇ ਸੰਸਕਾਰ ਕੀਤਾ, ਉਹ ਡੈੱਡ ਬੋਡੀ ਕਦੋਂ ਲੈ ਕੇ ਗਏ?
ਠੀਕ ਹੈ। ਮੈਂ ਤੁਹਾਨੂੰ ਇਹ ਦੱਸ ਰਿਹਾ ਜੀ, ਟੂ ਇਨੀਸ਼ੀਅਲ ਸਟੇਜ ਹੈ ਤੇ ਜਿਹੜੇ ਫੈਕਟਸ ਨੇ ਉਹ ਵੈਰੀਫਾਈ ਹੋ ਰਹੇ ਨੇ, ਠੀਕ ਹੈ ਨਾ? ਸਾਡੀ ਜਿਹੜੀ ਪ੍ਰੀ ਇਨਕੁਆਇਰੀ ਹੈਗੀ ਉਹ ਚੱਲ ਰਹੀ ਹੈ। ਜੋ ਵੀ ਤੱਥ ਸਾਹਮਣੇ ਆਣਗੇ, ਤੁਹਾਨੂੰ ਅਪਰਾਈਜ਼ ਕਰ ਦਿੱਤਾ ਜਾਏਗਾ।
ਸਰ, ਮੋਰਚਰੀ ਤੋਂ ਉਸ ਵੇਲੇ ਕੌਣ ਸੀਗਾ ਵਿਅਕਤੀ, ਜੇ ਕੁਝ ਪਤਾ ਲੱਗਾ ਸਰ?
ਅਣਗਹਿਲੀ ਅਣਗਹਿਲੀ ਕਿਹਦੀ ਸਾਹਮਣੇ ਆ ਰਹੀ ਹੈ, ਜਿਹੜਾ ਮੋਰਚਰੀ ਦੇ ਵਿੱਚ ਕਲਾਸ 4 ਹੈ ਜਾਂ ਡਾਕਟਰਾਂ ਨੇ? ਕਿਉਂਕਿ ਜਦੋਂ ਪੇਸ਼ੈਂਟ ਚੈੱਕ ਆਊਟ ਇੱਥੋਂ ਹੁੰਦਾ ਹੈ ਤਾਂ ਉਹ ਪੂਰਾ ਲਿਖ ਕੇ ਬਿੱਲ ਤੇ ਦਿੰਦਾ।
ਚੈੱਕ ਕਰਦੇ ਆ ਸਰ।
ਦੇਖੋ ਜੀ, ਸਿੰਪਲ ਜਿਹੀ ਗੱਲ ਹੈ, ਇਹਦੇ ਵਿੱਚ ਬੜੀ ਸੈਲਫ ਅਵੇਅਰਡ ਅਪਰੋਚ ਹੁੰਦੀ ਹੈ ਹਰੇਕ ਪਰਸਨ ਦੀ, ਦੇਣ ਵਾਲੇ ਦੀ ਵੀ ਤੇ ਲੈਣ ਵਾਲੇ ਦੀ ਵੀ। ਬਾਕੀ ਇਨੀਸ਼ੀਅਲੀ ਜੋ ਵੀ ਹੈਗਾ ਆ, ਚਾਹੇ ਉਹ ਸਟਾਫ ਮੈਂਬਰ ਹੈਗੇ ਆ, ਚਾਹੇ ਕੋਈ ਆਪਣਾ ਫੈਮਿਲੀ ਮੈਂਬਰ ਹੈਗਾ ਹੈ, ਚਾਹੇ ਕੋਈ ਪ੍ਰੋਸੀਜਰ ਲੈਪਸ, ਜਿਵੇਂ ਸਾਹਮਣੇ ਆਏਗਾ ਉਸ ਹਿਸਾਬ ਨਾਲ ਅਸੀਂ will take it to task.
ਠੀਕ ਹੈ, ਠੀਕ ਹੈ, ਠੀਕ ਹੈ।
Thank you.